ਅਕਾਲ ਤਖਤ ਦੇ ਜਥੇਦਾਰ ਦੀ ਸੇਵਾ ਸੰਭਾਲ ਵੇਲੇ ਵੀ ਇੱਕ ਸਿਸਟਮ ਹੋਣਾ ਚਾਹੀਦਾ, ਜਦੋਂ ਲਾਹੁਣਾ ਵੀ ਆ ਨਾ ਉਦੋਂ ਵੀ ਇੱਕ ਸਿਸਟਮ ਲਾਗੂ ਹੋਣਾ ਚਾਹੀਦਾ। ਜਦੋਂ ਲਾਉਣਾ ਉਦੋਂ ਇਕੱਠ ਕਰੋ ਤੇ ਸਾਰਿਆਂ ਦੇ ਇਕੱਠ ਵਿੱਚ ਉਹਦੇ ਸਿਰ ਤੇ ਦਸਤਾਰਾਂ ਰੱਖੋ, ਉਹਨੂੰ ਵਧਾਈਆਂ ਦਿਓ ਕਿ ਤੈਨੂੰ ਬਹੁਤ ਯੋਗ ਗੱਦੀ ਮਿਲੀ ਹੈ। ਤੇ ਜਦੋਂ ਘਰ ਨੂੰ ਤੋਰਨਾ ਉਦੋਂ ਕਿਸੇ ਨੂੰ ਪਤਾ ਵੀ ਨਾ ਹੋਵੇ। ਸਮਝ ਆ ਗਈ ਹੁਣ ਗੁਰੂ ਕੇ ਪਿਆਰਿਓ? ਅੱਛਾ, ਕਮਾਲ ਦੀ ਗੱਲ ਤੁਸੀਂ ਵੇਖੋ, ਹੁਣ ਜਿਹੜੇ ਲੋਕ ਸੰਪਰਦਾਇ ਡੇਰੇਦਾਰ ਵਿਰੋਧ ਕਰ ਰਹੇ ਆ ਨਾ, ਉਹ ਵਿਰੋਧ ਇਹ ਨਹੀਂ ਕਰ ਰਿਹਾ ਕਿ ਜਥੇਦਾਰ ਨੂੰ ਤੁਸੀਂ ਤੋਰ ਕਿਵੇਂ ਰਹੇ ਜੀ, ਉੱਥੇ ਲੈ ਕੇ ਕਿੱਦਾਂ ਆ ਰਹੇ ਜੀ। ਵਿਰੋਧ ਇਸ ਗੱਲ ਦਾ ਕਰ ਰਿਹਾ ਵੀ ਜਥੇਦਾਰ ਬਣ ਕੌਣ ਰਿਹਾ। ਜੇ ਤਾਂ ਸਾਡੀ ਹਾਂ 'ਚ ਹਾਂ ਮਿਲਾਉਣ ਵਾਲਾ ਹੋਵੇ ਫਿਰ ਸਹੀ ਆ, ਤੇ ਜੇ ਸਾਡੀ ਹਾਂ 'ਚ ਹਾਂ ਨਹੀਂ ਮਿਲਾਉਂਦਾ ਤੇ ਫਿਰ ਇਹਦਾ ਮਤਲਬ ਜਥੇਦਾਰ ਬੰਦਾ ਗਲਤ ਹੈ। ਹੁਣ ਤਾਂ ਵਿਖੜੀ ਪਈ ਹੈ ਜੀ ਕੌਮ, ਸੱਚੀ ਗੱਲ ਹੈ। ਆਮ ਲੋਕ ਕਈ ਵਾਰੀ ਜਿਹੜੇ ਪਾਸੇ ਬੈਠੇ ਤਮਾਸ਼ਾ ਵੇਖ ਰਹੇ ਹੋ। ਅਸੀਂ ਤਾਂ ਬੇਨਤੀ ਕਰਦੇ ਹਾਂ ਗੁਰੂ ਕੇ ਪਿਆਰੇ ਸਿੱਖੋ, ਨਾ ਵੇਖੋ ਕਿਸੇ ਵੱਲ, ਤਰਲਾ ਤੁਹਾਡੇ ਅੱਗੇ ਹੱਥ ਜੋੜ ਕੇ, ਤੁਸੀਂ ਘਰਾਂ 'ਚ ਵੀ ਬੈਠੇ ਸੁਣਦੇ ਜੇ, ਆਪਣੇ ਗੁਰੂ ਤੇ ਓਟ ਆਸਰਾ ਰੱਖੋ, ਗੁਰਬਾਣੀ ਖੁਦ ਪੜ੍ਹੋ, ਨਾ ਕਿਸੇ ਦੇ ਪਿੱਛੇ ਲੱਗੋ। ਸੱਚੀ ਗੱਲ ਜੇ, ਅਸੀਂ ਤੇ ਕਈ ਵਾਰੀ ਕਹਿੰਦੇ ਨੇ ਜੋ ਪੰਥ ਨੇ ਸਾਨੂੰ ਵਿਧੀ ਵਿਧਾਨ ਦਿੱਤਾ ਹੈ, ਕਮ ਸੇ ਕਮ ਉੱਥੇ ਇਕੱਠੇ ਹੋ ਜਾਓ, ਆਪਣਾ ਸਿਰ ਜੋੜ ਕੇ ਬਹਿਣ ਦੀ ਕੋਸ਼ਿਸ਼ ਕਰੋ ਕਿ ਆਪਾਂ ਇਸ ਭੰਬਲ ਦੇ ਵਿੱਚੋਂ ਆਹ ਜਿਹੜੀ ਸਮਾਜ ਦੇ ਵਿੱਚ ਜਿਹੜੀ ਵਿਚਾਰਧਾਰਾ ਫੈਲਦੀ ਹੈ ਨਾ, ਤਰ੍ਹਾਂ ਤਰ੍ਹਾਂ ਦੇ ਮਨ ਵਹਿਮਾਂ ਵਾਲੇ ਬੰਨੇ ਸਾਡਾ ਸਮਾਜ ਤੁਰਿਆ ਜਾ ਰਿਹਾ, ਇਹਨੂੰ ਰੋਕਣ ਦਾ ਇੱਕੋ ਇੱਕ ਤਰੀਕਾ ਸਾਡੇ ਕੋਲ ਗੁਰੂ ਦਾ ਸ਼ਬਦ ਹੈ, ਗੁਰੂ ਦੀ ਵਿਚਾਰ ਹੈ। ਸਾਨੂੰ ਦੋ ਸੌ ਉਨਤਾਲੀ ਸਾਲ ਦਾ ਸਮਾਂ ਲਾ ਕੇ ਏਡੀ ਵੱਡੀ ਮਹਾਨ ਵਿਚਾਰਧਾਰਾ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ। ਲੜ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲਾ ਕੇ ਗਏ ਨੇ ਸਾਡੇ ਪਾਤਸ਼ਾਹ। ਅੱਜ ਜਿੰਨਾ ਪਖੰਡਵਾਦ ਕਰਮਕਾਂਡ ਸਾਨੂੰ ਅੱਜ ਦਿਸ ਰਿਹਾ ਨਾ, ਇਹ ਸਾਡੀ ਨਲਾਇਕੀ ਵਿੱਚੋਂ ਪੈਦਾ ਹੋਇਆ। ਅਸੀਂ ਆਪ ਨਹੀਂ ਪੜ੍ਹਿਆ। ਜਿਹੜੀ ਖਾਲੀ ਜਗ੍ਹਾ ਹੁੰਦੀ ਆ ਨਾ, ਖਾਲੀ ਜਗ੍ਹਾ ਨੂੰ ਭਰਨ ਵਾਸਤੇ ਕੁਝ ਨਾ ਕੁਝ ਤੇ ਹੋਏਗਾ ਨਾ। ਫਿਰ ਜਦੋਂ ਤੁਸੀਂ ਆਪਣੇ ਆਪ ਨਹੀਂ ਸਤਿਗੁਰ ਦੀ ਬਾਣੀ ਪੜ੍ਹੋਗੇ, ਆਪ ਨਹੀਂ ਵਿਚਾਰੋਗੇ, ਤੇ ਫਿਰ ਸਮਾਜ ਤਾਂ ਕਿਸੇ ਨਾ ਕਿਸੇ ਭੇਖ ਵਾਲੇ ਬੰਨੇ ਤੁਰੇਗਾ, ਜਿੱਧਰ ਨੂੰ ਫਿਰ ਤੇ ਆਪੋ ਧਾਪੀ ਹੋਏ ਕਿ ਨਿਆਰੇ ਨਿਆਰੇ ਪੰਥ ਚਲਾਵੇ ਵਾਲੀ ਗੱਲ ਹੋਏਗੀ। ਭਾਈ ਗੁਰਦਾਸ ਜੀ ਨੇ ਲਿਖਿਆ ਸੀ ਨਾ, ਆਪੋ ਧਾਪੀ ਹੋਏ ਕਿ ਫਿਰ ਆਪੋ ਧਾਪੀ ਪੈ ਕੇ ਆਪੋ ਆਪਣਾ ਜਿੱਦਾਂ ਜਿੱਦਾਂ ਕਿਹਨੂੰ ਲੱਗਦਾ ਉਹਨੇ ਉੱਦਾਂ ਉੱਦਾਂ ਚਲਾਉਣਾ। ਇਸ ਕਰਕੇ ਸਾਡੇ ਕੋਲ ਇੱਕੋ ਧੁਰਾ ਵਾ, ਉਹ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ। ਬਾਹਰ ਸਟਾਲ ਲੱਗਾ ਹੈ ਨਾ, ਮੈਂ ਹੁਣੇ ਵੇਖ ਕੇ ਆਇਆ, ਕੱਲ੍ਹ ਬੋਲਿਆ ਸੀ ਨਾ ਕਿ ਸਾਡੇ ਵੀਰ ਸਟਾਲ ਲਾਉਂਦੇ ਆ, ਭਾਈ ਅਮਰੀਕ ਸਿੰਘ ਜੀ ਐਸ ਡੀ ਓ ਰਿਟਾਇਰ ਨੇ, ਉਹ ਹੁਣ ਐਕਸੀਅਨ ਬਣ ਗਏ ਨੇ ਤੇ ਸੇਵਾ ਕਰਦੇ। ਤੁਸੀਂ ਵੇਖੋ ਉਹ ਕਦੋਂ ਸਾਡੇ ਨਾਲ, ਸਾਡੇ ਤੋਂ ਪਹਿਲਾਂ ਲੁਧਿਆਣੇ ਤੁਰੇ। ਤੁਸੀਂ ਵੇਖੋ, ਤੁਸੀਂ ਕਿੱਡੀ ਤਗੜੀ ਗੱਲ ਹੈ। ਉਹਨਾਂ ਅੱਜ ਰਾਤ ਤੁਹਾਡੇ ਨਗਰ ਇੱਥੇ ਰਹਿਣਾ ਹੈ, ਇਕੱਲੇ ਇਕੱਲੇ ਘਰ ਜਾਣਾ ਹੈ। ਸ਼ੌਂਕ ਹੈ ਉਹਨਾਂ ਨੂੰ ਕੋਈ, ਜਿਵੇਂ ਵੋਟਾਂ ਵੇਲੇ ਨੀ ਲੋਕ ਕਿਸੇ ਦੇ ਘਰਾਂ ਜਾਂਦੇ। ਹੁਣ ਐਸ ਡੀ ਓ ਨੂੰ ਤੁਸੀਂ ਨੂੰ ਕਿਸੇ ਨੂੰ ਮਿਲਣਾ ਹੋਵੇ, ਐਸ ਡੀ ਓ ਐਕਸੀਅਨ ਕੀ ਅਹੁਦਾ ਹੁੰਦਾ ਉਹਦਾ ਭਲਾ, ਉਹ ਰਿਟਾਇਰ ਲੈ ਕੇ, ਰਿਟਾਇਰਮੈਂਟ ਲੈ ਕੇ ਸੇਵਾ ਕਰਦੇ। ਹੁਣ ਬਾਹਰ ਬੈਠੇ ਹੋ ਸਟਾਲ ਤੇ, ਹੁਣ ਇੱਥੇ ਤੁਹਾਡੇ ਸਾਰਿਆਂ ਤੋਂ ਮਗਰੋਂ ਜਾਣਾ ਉਹਨਾਂ ਨੇ, ਰਾਤ ਤੁਹਾਡੇ ਨਗਰ ਰਹਿਣਗੇ, ਸਵੇਰੇ ਇਕੱਲੇ ਇਕੱਲੇ ਦੇ ਘਰ ਜਾਣਗੇ, ਲਿਟਰੇਚਰ ਮੈਗਜ਼ੀਨ ਲੈ ਕੇ ਜਾਂਦੇ ਆ, ਲਿਟਰੇਚਰ ਲਾਉਂਦੇ ਆ, ਕੋਈ ਵਿੱਚੋਂ ਮਿਲਣਾ ਥੋੜ੍ਹਾ ਉਹਨਾਂ ਨੂੰ ਕੋਈ।
ਕੋਈ ਵੋਟਾਂ ਆਖਣ ਜਾਂਦਾ ਤੇ ਪਿੱਛੋਂ ਬੈਨੀਫਿਟ ਹੁੰਦਾ ਵੀ ਮੈਂ ਅੱਜ ਇਹਦੇ ਪਿੱਛੇ ਵੋਟਾਂ ਆਖਣ ਜਾਊਂ, ਕੱਲ੍ਹ ਨੂੰ ਮੈਨੂੰ ਕੋਈ ਲਾਲਚ ਹੋਊਗਾ। ਸਿਰਫ ਇਹ ਆ ਵੀ ਤੁਹਾਡੇ ਘਰਾਂ 'ਚ ਕਿਤਾਬਾਂ ਜਾਣ, ਤੁਸੀਂ ਪੜ੍ਹੋ, ਜੈਤੋਂ ਦੇ ਮੋਰਚੇ ਦੀ ਹਿਸਟਰੀ ਪੜ੍ਹੋ ਤੁਸੀਂ, ਸਾਕੇ ਨਨਕਾਣੇ ਬਾਰੇ ਪੜ੍ਹੋ, ਗੁਰੂ ਕੇ ਬਾਗ ਦੇ ਇਤਿਹਾਸ ਦੀ ਗੱਲ ਤੁਸੀਂ ਪੜ੍ਹੋ, ਗੁਰਦੁਆਰਾ ਗੁਰਦੁਆਰਾ ਸੁਧਾਰ ਲਹਿਰ ਪੜ੍ਹੋ, ਸਿੱਖ ਰਾਜ ਕਿਵੇਂ ਬਣਿਆ ਸੀ, ਕਿਵੇਂ ਗਿਆ ਸੀ, ਉਹ ਕਿਤਾਬਾਂ ਆਪਣੇ ਘਰਾਂ 'ਚ ਲੈ ਕੇ ਜਾਓ, ਸਾਨੂੰ ਪੜ੍ਹਨ ਦਾ ਸ਼ੌਂਕ ਪੈਦਾ ਹੋਵੇ, ਸਾਨੂੰ ਪਤਾ ਲੱਗੇ ਸਾਡੇ ਨਾਲ ਹੋਇਆ ਕੀ, ਅਸੀਂ ਕਿੱਥੇ ਕਿੱਥੇ ਲੁੱਟੇ ਗਏ ਆ ਤੇ ਕਿੱਥੇ ਕਿੱਥੇ ਅਸੀਂ ਕਿੱਦਾਂ ਸਾਡੇ ਪੁਰਖਿਆਂ ਨੇ ਆਪਣੇ ਆਪ ਨੂੰ ਬਚਾਇਆ। ਮੈਂ ਹੁਣੇ ਬੈਠਿਆਂ ਗੱਲ ਕਰ ਰਿਹਾ ਸੀ, ਇਹਨਾਂ ਤੇ ਕਿਸੇ ਕੌਮ ਨੇ ਪਾਣੀ ਨਹੀਂ ਡੋਲਿਆ ਹੋਣਾ ਜਿੰਨਾ ਸਾਡੇ ਪੁਰਖਿਆਂ ਨੇ ਖੂਨ ਡੋਲਿਆ। ਆ ਜੈਤੋਂ ਦਾ ਮੋਰਚਾ ਹੀ ਹੈ, ਚਾਰ ਸੌ ਤੋਂ ਵੱਧ ਸਿੱਖਾਂ ਨੇ ਸ਼ਹਾਦਤ ਦੇ ਜਾਮ ਪੀਤੇ ਸੀ। ਕਿੰਨੇ ਅਪਾਹਜ ਹੋ ਗਏ, ਕਿੰਨਿਆਂ ਦੀਆਂ ਲੱਤਾਂ ਬਾਹਾਂ ਤੇ ਸੱਟਾਂ ਲੱਗੀਆਂ, ਕਿੰਨਿਆਂ ਦੀਆਂ ਜ਼ਮੀਨਾਂ ਜਾਇਦਾਦਾਂ ਦਾ ਨੁਕਸਾਨ ਹੋਇਆ। ਤੇ ਇੱਕ ਸਾਲ ਦਸ ਮਹੀਨੇ ਦੇ ਕਰੀਬ, ਤੇਈ ਚ ਆਰੰਭ ਹੋਇਆ ਤੇ ਪੱਚੀ ਵਿੱਚ ਜਾ ਕੇ ਇਹ ਚੀਜ਼ ਦੀ ਸਮਾਪਤੀ ਹੋਈ ਜੈਤੋਂ ਦੇ ਮੋਰਚੇ ਦੀ। ਇੱਕ ਥੋੜਾ ਲੱਗਾ ਕਿਤੇ, ਗੁਰਦੁਆਰਾ ਸੁਧਾਰ ਲਹਿਰ ਲਾ ਲਓ, ਸਾਕਾ ਨਨਕਾਣਾ ਲਾ ਲਓ, ਕਿੰਨਾ ਕੁਝ ਵਾਪਰਿਆ ਸਾਨੂੰ ਪਤਾ ਹੀ ਨਹੀਂ। ਉਸ ਤੋਂ ਬਾਅਦ ਦੀ ਗੱਲ ਕਰ ਲਓ, ਚੁਰਾਸੀ ਵਾਲਾ ਵੇਖ ਲਓ, ਚੁਰਾਸੀ ਦਾ ਕੋਈ ਬਹੁਤ ਪੁਰਾਣਾ ਤਾਂ ਨਹੀਂ ਹੈਗਾ, ਕੱਲ੍ਹ ਦੀਆਂ ਗੱਲਾਂ ਨੇ। ਤੇ ਇਹ ਸੈਂਕੜੇ ਵਾਰ ਮੈਂ ਸਟੇਜਾਂ ਤੇ ਬੋਲਿਆ ਕਿ ਉੱਨੀ ਸੌ ਉੱਨੀ ਦੇ ਵਿੱਚ ਜਲਿਆਂਵਾਲਾ ਸਾਕਾ ਵਾਪਰਿਆ ਸੀ, ਉੱਨੀ ਸੌ ਉੱਨੀ 'ਚ। ਤੁਸੀਂ ਅੱਜ ਵੀ ਕਿਤੇ ਜਾਓ ਦਰਬਾਰ ਸਾਹਿਬ ਦੇ ਲਾਗੇ ਤੇ ਜਦੋਂ ਅੰਦਰ ਜਾਣ ਦਾ ਮੌਕਾ ਮਿਲੇ, ਉਹਦੇ ਨਿਸ਼ਾਨ ਗੋਲੀਆਂ ਦੇ ਸਾਂਭ ਕੇ ਰੱਖੇ ਉਹਨਾਂ ਨੇ, ਹੈਗੇ ਆ ਨਾ ਜੀ, ਜਲਿਆਂਵਾਲੇ ਸਾਕੇ ਦੇ ਨਿਸ਼ਾਨ ਸਾਂਭ ਕੇ ਰੱਖੇ। ਉਹ ਉੱਨੀ ਸੌ ਉੱਨੀ 'ਚ ਵਾਪਰਿਆ ਸੀ ਤੇ ਦਰਬਾਰ ਸਾਹਿਬ ਤੇ ਜਿਹੜਾ ਅਟੈਕ ਹੋਇਆ ਸੀ ਇਹ ਚੁਰਾਸੀ 'ਚ ਹੋਇਆ ਸੀ। ਨਿਸ਼ਾਨ ਹੈਗੇ ਇਹਦੇ ਵੀ, ਜੇ ਉਹ ਸਾਂਭੇ ਜਾ ਸਕਦੇ ਸੀ, ਇਹ ਵੀ ਸਾਂਭੇ ਜਾ ਸਕਦੇ ਸੀ। ਪਰ ਸਰਕਾਰਾਂ ਨੂੰ ਪਤਾ ਸੀ ਵੀ ਸਾਡੀਆਂ ਨਲਾਇਕੀਆਂ ਜੱਗ ਜ਼ਾਹਰ ਹੋ ਜਾਣੀਆਂ, ਵੀ ਅਸੀਂ ਧੱਕੇ ਕੀਤੇ ਆ। ਉਹਨਾਂ ਨੇ ਆਪਣੇ ਬੰਦੇ ਵਿੱਚ ਲਾ ਕੇ ਸੇਵਾ ਕਰਾ ਲਈ। ਹੁਣ ਆਪੇ ਹਿਸਾਬ ਲਾ ਲਓ ਕਿ ਤੁਹਾਡੇ ਧਾਰਮਿਕ ਸਥਾਨਾਂ ਤੇ ਕਾਬਜ਼ ਲੋਕ ਕੌਣ ਨੇ। ਸਮਝ ਆ ਗਈ ਗੁਰੂ ਕੇ ਪਿਆਰਿਓ? ਕਾਂਗਰਸ ਨੂੰ ਅਕਾਲੀਆਂ ਨੂੰ ਭੰਡੀ ਜਾਂਦੀ ਹੈ, ਅਕਾਲੀ ਕਾਂਗਰਸ ਨੂੰ ਭੰਡੀ ਜਾਂਦੇ, ਉਹ ਬੀਜੇਪੀ ਦਾ ਨਾਂ ਲਾਈ ਜਾਂਦੇ ਆ। ਮੈਂ ਤਾਂ ਇੱਕ ਨਿਊਟਰਲ ਪ੍ਰਚਾਰਕ ਗੱਲ ਕਰ ਰਿਹਾ ਆਪਣੀ। ਆਪਣੇ ਗਲੋਂ ਫੱਟੀ ਲਾਉਣ ਵਾਸਤੇ ਇੱਕ ਦੂਜੇ ਦਾ ਨਾਂ ਲਾਈ ਜਾਂਦੇ ਆ। ਪਰ ਕੀ ਉਹਨਾਂ ਨੂੰ ਅੱਛਾ ਸਮਾਜ ਮਾਫ ਕਰ ਦੂ, ਗੁਰੂ ਨੇ ਮਾਫ ਨਹੀਂ ਕਰਨਾ। ਗੁਰੂ ਨੇ ਤਾਂ ਇੱਥੇ ਵਿਖਾ ਦੇਣਾ ਸਾਰਾ ਕੁਝ। ਤੇ ਵੇਖ ਰਹੇ ਨੇ, ਵੇਖ ਰਹੇ ਆ ਨਾ ਜੀ, ਉਹ ਬੋਲੋ ਗੁਰੂ ਕੇ ਪਿਆਰਿਓ, ਦਿਸ ਰਿਹਾ ਨਾ ਸਾਰਿਆਂ ਨੂੰ, ਸਭ ਕੁਝ ਦਿਸ ਰਿਹਾ। ਇੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਇਹ ਜਿਹੜਾ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਉਹ ਸਭ ਕੁਝ ਇੱਥੇ ਦਿਸ ਰਿਹਾ। ਪਰ ਗੱਲ ਫਿਰ ਉੱਥੇ ਆਉਂਦੀ, ਅਜੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਾ ਸਾਡਾ ਆਪਣਾ ਕੌਣ ਤੇ ਬੇਗਾਨਾ ਕੌਣ ਹੈ। ਦੁੱਖ ਉਦੋਂ ਹੁੰਦਾ ਕਿ ਤੁਹਾਨੂੰ ਆਪਣੇ ਤੇ ਬੇਗਾਨੇ ਦੀ ਅਜੇ ਤੱਕ ਸਮਝ ਨਹੀਂ ਲੱਗੀ ਵੀ ਕਿਹੜਾ ਤੁਹਾਨੂੰ ਲੁੱਟ ਕੇ ਲੈ ਕੇ ਜਾ ਰਿਹਾ, ਕਿਹੜਾ ਤੁਹਾਨੂੰ ਅੱਜ। ਅੱਛਾ, ਜਿਨ੍ਹਾਂ ਲੋਕਾਂ ਨੇ ਪੰਥ ਦੀਆਂ ਬੇੜੀਆਂ 'ਚ ਵੱਟੇ ਪਾਏ ਆ, ਉਹ ਅੱਜ ਇਕੱਠੇ ਹੋ ਕੇ ਕਹਿੰਦੇ ਜੀ ਅਸੀਂ ਤੇ ਕੌਮ ਨੂੰ ਫਿਰ ਚੜ੍ਹਦੀ ਕਲਾ 'ਚ ਲੈ ਕੇ ਜਾਣਾ। ਸਾਡੀਆਂ ਇੱਦਾਂ ਬੋਲਦੇ ਹੋ, ਸਾਡੀ ਕੌਮ ਉੱਤੇ ਬਾਹਰੋਂ ਹਮਲੇ ਹੋ ਰਹੇ ਆ, ਅੰਦਰੂਨੀ ਹਮਲੇ ਹੋ ਰਹੇ, ਤੇ ਕਰਾ ਕੌਣ ਰਿਹਾ ਜੀ?
ਬੋਲੋ ਜੀ। ਕਬਜ਼ਾ ਤੁਹਾਡਾ ਵਾ, ਤੁਸੀਂ ਉੱਥੇ ਬੈਠੇ ਜੇ, ਹਮਲਾ ਕੌਣ ਕਰਾ ਰਿਹਾ? ਤੁਹਾਡਾ ਘਰ ਵਾ, ਤੁਹਾਡੇ ਘਰ ਦੇ ਵਿੱਚ ਹਮਲੇ ਤੁਹਾ ਤੁਸੀਂ ਆਪ ਹੀ ਕਰਾ ਰਹੇ ਜੇ। ਤੁਸੀਂ ਤੇ ਅਗਲੇ ਨੂੰ ਦੱਸੀ ਜਾਂਦੇ, ਗਲ 'ਚ ਪਾ ਪਾ ਕੇ ਮਾਲਾ, ਮੱਥੇ ਤੇ ਲਾ ਲਾ ਕੇ ਤਿਲਕ, ਆਪੇ ਦੱਸੀ ਜਾਂਦੇ ਹੋ ਵੀ ਅਸੀਂ ਤੁਹਾਡੇ ਵਰਗੇ ਹਾਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੁਝ ਹੋਰ ਕਹਿੰਦੀ ਹੈ। ਮੈਨੂੰ ਗੁਰੂ ਗ੍ਰੰਥ ਸਾਹਿਬ ਦਾ ਲਾਈਵ ਸੁਣ ਰਹੇ ਨੇ ਕੋਈ ਸੰਪਰਦਾਇ, ਕੋਈ ਡੇਰੇਦਾਰ, ਗੁਰੂ ਗ੍ਰੰਥ ਸਾਹਿਬ ਦਾ ਮੈਨੂੰ ਉਹ ਪੰਨਾ ਤੇ ਅੰਕ ਦੱਸ ਦੇਵੇ ਜਿੱਥੇ ਲਿਖਿਆ ਹੋਵੇ ਮਾਲਾ ਦੇ ਹੱਕ ਵਿੱਚ, ਮੈਂ ਪ੍ਰਚਾਰ ਕਰਨਾ ਛੱਡ ਦੂੰ। ਇਹ ਤੋਂ ਵੱਡੀ ਗੱਲ ਹੈ ਕੋਈ? ਤੁਹਾਡੇ ਸਾਧਾਂ ਨੇ ਗਲਾਂ 'ਚ ਵੀ ਮਾਲਾ ਪਾਈਆਂ, ਹੱਥਾਂ 'ਤੇ ਵੀ ਦੋਹਰੀਆਂ ਦੋਹਰੀਆਂ ਤੇਰੀਆਂ ਤੇਰੀਆਂ ਮਾਲਾ ਪਾਈਆਂ, ਤੇ ਬਾਣੀਆਂ ਦੀ ਹੋਵੇ ਗੱਜ ਸਾਢੇ ਤੈਂ ਤੇ ਧੋਤੀਆਂ ਤੇਰੇ ਪੰਨ ਤੱਗ, ਗਲੀ ਜਿੰਨਾ ਜਪ ਮਾਲੀਆਂ ਤੇ ਲੋਟੇ ਹੱਥ ਨ ਬਗ, ਓਏ ਹਰ ਕੇ ਸੰਤ ਨਾ ਆਖੀਆਂ ਬਨਾਰਸ ਕੇ। ਤੁਹਾਡਾ ਤੇ ਬਾਬਾ ਉਦੋਂ ਤੱਕ ਬਾਬਾ ਬਣਦਾ ਨਹੀਂ ਜਦੋਂ ਤੱਕ ਉਹਦੇ ਨਾਲ ਇੱਕ ਗੜਵਈ ਨਾ ਹੋਵੇ। ਉਹ ਬੋਲੋ ਗੁਰੂ ਕੇ ਪਿਆਰਿਓ, ਉਹਦੇ ਬਾਬਾ ਬਣਦੇ ਉਦੋਂ ਪੂਰਾ ਬਾਬਾ ਜਦੋਂ ਇੱਕ ਨਾਲ ਗੜਵਾ ਚੁੱਕਣ ਵਾਲਾ ਹੋਵੇ। ਉਹ ਗੜਵਾ ਚੁੱਕਣ ਵਾਲਾ ਜ਼ਿਆਦਾ ਤੇਜ਼ ਤੁਰਦਾ ਅੱਗੇ ਅੱਗੇ ਬਾਬੇ ਤੋਂ, ਕਿਉਂਕਿ ਬਾਅਦ ਚ ਉਹਨੇ ਵੀ ਤੇ ਬਾਬੇ ਦੀ ਗੱਦੀ ਲੈਣੀ ਆ ਨਾ। ਤੁਸੀਂ ਵੇਖੋ ਕਦੀ ਜਦੋਂ ਗੜਵਈ ਬਾਬਿਆਂ ਦੇ ਨਾਲ ਆਉਂਦੇ ਆ, ਇੱਕ ਨੇ ਤੌਲੀਆ ਫੜੀਆਂ ਹੁੰਦੇ ਆ, ਦੂਜੇ ਬਾਬੇ ਨੇ ਦੂਜੇ ਨੇ ਕੀ ਫੜਿਆ ਹੁੰਦਾ ਬਾਬੇ ਕੋਲੋਂ? ਉਹ ਬੋਲੋ ਗੁਰੂ ਕੇ ਪਿਆਰਿਓ, ਨਾਲ ਗੜਵਾ ਫੜਿਆ ਹੁੰਦਾ ਘੁੱਟ ਕੇ ਇਦਾਂ। ਬੜੇ ਬੜੇ ਸਿਮਰਨੇ ਪਾਏ, ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਕਿਹੜੇ ਅੰਕ ਤੇ ਲਿਖਿਆ ਜੀ? ਉਹ ਨਾਲ ਵੇਖ ਵੇਖ ਕੇ ਸਾਡੇ ਕੌਮ ਦੇ ਬਹੁਤੇ ਰਾਗੀਆਂ ਨੇ ਵੀ ਗਲਾਂ 'ਚ ਮਾਲਾ ਪਾ ਲਈਆਂ। ਕਈ ਬਾਬੇ ਮਾਲਾ ਪਾਈ ਫਿਰਦੇ ਆਪਣੇ ਗੁੱਟਾਂ ਦੇ ਵਿੱਚ। ਤੁਸੀਂ ਆਂਦੇ ਹੋ ਧਰਮ ਗੁਰੂ ਨਾਨਕ ਸਾਹਿਬ ਦਾ ਸਾਰੀ ਮਨੁੱਖਤਾ ਦਾ ਵਾ, ਹਲ ਵਾਹੁਣ ਵਾਲਾ ਬੰਦਾ ਕਿੱਥੇ ਮਾਲਾ ਪਾ ਲੂ, ਪੱਠੇ ਵੱਢਣ ਵਾਲਾ ਕਿੱਥੇ ਪਾ ਲੂ, ਕਾਰਖਾਨਿਆਂ 'ਚ ਕੰਮ ਕਰਨ ਵਾਲਾ ਬੰਦਾ ਕਿੱਥੇ ਪਾ ਲੂ? ਧਰਮ ਇਕੱਲਾ ਤੁਹਾਡਾ ਚਾਰ ਬੰਦਿਆਂ ਦਾ ਹੈ। ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਸਾਰੀ ਮਨੁੱਖਤਾ ਵਾਸਤੇ ਸੀ, ਤੁਸੀਂ ਕਿਉਂ ਲੋਕਾਂ ਨੂੰ ਗੁੰਮਰਾਹ ਪਿਆ ਕਰਦੇ ਹੋ? ਜਿਹੜੇ ਅੱਜ ਸਾਡੇ ਬੱਚੇ ਪਾਸੇ ਗਏ ਨੇ, ਤੁਸੀਂ ਸਿੱਖੀ ਨੂੰ ਬਣਾ ਹੀ ਇੰਨਾ ਔਖਾ ਦਿੱਤਾ, ਬੜੇ ਬੜੇ ਸਿਮਰਨੇ ਹੱਥਾਂ ਵਿੱਚ ਫੜਾਏ ਨੇ। ਹੁਣ ਤਾਂ ਅੱਛਾ ਇੱਕ ਗੱਲ ਹੋਰ ਸੁਣੋ ਤੁਸੀਂ, ਕਿੱਡੀ ਕਮਾਲ ਦੀ ਗੱਲ ਹੈ। ਇੱਕ ਜਿਹੜਾ ਇੱਧਰ ਦਮਦਮਾ ਸਾਹਿਬ ਵਾਲਾ ਜਥੇਦਾਰ ਲੱਗ ਰਿਹਾ ਵਾ, ਉਹ ਉਹ ਸੰਪਰਦਾਈ ਤੇ ਡੇਰੇਦਾਰ ਆ, ਉਹ ਉਹ ਮੂਲ ਨਾਨਕਸ਼ਾਹੀ ਕੈਲੰਡਰ ਦੇ ਵਿਰੁੱਧ ਭੁਗਤਣ ਵਾਲਾ ਬੰਦਾ, ਉਹਦਾ ਕਿਸੇ ਨੇ ਨਾਂ ਨਹੀਂ ਲਿਆ ਵੀ ਉਹ ਉਹਨੂੰ ਕਿਉਂ ਸੇਵਾ ਦੇ ਰਹੇ ਜੇ। ਤੇ ਇੱਕ ਮਿਸ਼ਨਰੀ ਸੰਸਥਾਵਾਂ ਵਿੱਚੋਂ ਇੱਕ ਜਾਗਰੂਕ ਵਿਚਾਰਧਾਰਾ ਵਾਲੇ ਬੰਨੇ ਉੱਧਰ ਤੁਰਿਆ ਤੇ ਸਾਰੇ ਉਹਦੇ ਇਕੱਠੇ ਹੋ ਗਏ ਜੀ, ਉਹ ਕੋਈ ਉਹ ਨਹੀਂ ਸੀ ਇਸ ਬੰਨੇ ਆਉਣਾ ਚਾਹੀਦਾ। ਜਾਂ ਫਿਰ ਸਾਰਿਆਂ ਦਾ ਵਿਰੋਧ ਕਰੋ ਫਿਰ ਤੁਸੀਂ, ਕਿਉਂਕਿ ਅਗਲੇ ਚਾਹੁੰਦੇ ਜਿਹੜਾ ਸਾਡੇ ਵਰਗਾ ਆਊਗਾ ਉਹ ਸਾਨੂੰ ਫਿੱਟ ਬਹਿੰਦਾ। ਸਮਝ ਆ ਗਈ ਗੁਰੂ ਕੇ ਪਿਆਰਿਓ? ਇਸ ਕਰਕੇ ਭੈਣੋ ਵੀਰੋ ਗੁਰੂ ਕੇ ਪਿਆਰਿਓ, ਗੁਰਬਾਣੀ ਪੜ੍ਹੋ। ਆਹ ਹੱਥ 'ਚ ਮਾਲਾ ਪਾਈ, ਮੱਥੇ ਤੇ ਤਿਲਕ ਲਾਇਆ। ਹੁਣ ਤਾਂ ਤਰ੍ਹਾਂ ਤਰ੍ਹਾਂ ਦੇ ਬਾਬੇ ਬਣਾ ਬਣਾ ਕੇ ਲੋਕਾਂ 'ਚ ਪੇਸ਼ ਕੀਤੇ। ਗੁਰੂ ਨਾਨਕ ਸਾਹਿਬ ਦਾ ਧਰਮ ਕਿਰਤੀਆਂ ਦਾ ਧਰਮ ਸੀ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਵਿਭੂਖਨ ਸਾਰੰ, ਤ੍ਰਿਪਾਲ ਤਿਹਾਰ ਵਿਚਾਰਾਂ ਵਿਚਾਰੰ, ਗਲ ਮਾਲਾ ਤਿਲਕ।
ਜਿਹੜੀ ਬਾਣੀ ਮੱਥੇ ਤੇ ਲੱਗੇ ਤਿਲਕ ਨੂੰ ਹੱਥ ਵਿੱਚ ਫੜੀ ਹੋਈ ਮਾਲਾ ਨੂੰ ਪਖੰਡ ਦੱਸਦੀ ਹੋਵੇ, ਤੇ ਕੋਈ ਬੰਦਾ ਉਹੋ ਹੀ ਤਿਲਕ ਲਾ ਕੇ ਤੇ ਗਲ ਵਿੱਚ ਮਾਲਾ ਪਾ ਕੇ ਸਟੇਜ ਤੇ ਬਹਿ ਕੇ ਸਿੱਖਾਂ ਨੂੰ ਸਮਝਾ ਰਿਹਾ ਹੋਵੇ ਗੁਰਮਤਿ ਆਹ ਚੀਜ਼ ਆ, ਮੈਂ ਕਹਿੰਦਾ ਇਹਦੇ ਤੋਂ ਵੱਡੀ ਸਾਡੇ ਵਾਸਤੇ ਲਾਹਨਤ ਵਾਲੀ ਗੱਲ ਹੋਰ ਕੋਈ ਹੈ ਹੀ ਨਹੀਂ ਕਿ ਦੀਵੇ ਥੱਲੇ ਹਨੇਰਾ। ਸਿੱਖੋ ਗੁਰੂ ਕੇ ਸਿੱਖੋ, ਅਜੇ ਤੱਕ ਸਾਨੂੰ ਸਮਝ ਨਹੀਂ ਆ ਰਹੀ ਸਾਨੂੰ ਕਿਹੜੇ ਬੰਨੇ ਅਗਲੇ ਲੈ ਕੇ ਜਾ ਰਹੇ ਨੇ। ਮੈਂ ਲਾਈਵ ਹਰ ਇੱਕ ਸਟੇਜ ਤੇ ਗੱਲ ਬੋਲਦਾ ਹੁੰਦਾ, ਬਾਣੀ ਤੇ ਇੱਕ ਵਾਰ ਆਹ ਪੜ੍ਹ ਲਓ, ਗੁਰੂ ਗ੍ਰੰਥ ਸਾਹਿਬ ਦਾ ਅੰਕ ਦੱਸ ਦਿਓ, ਕਿਹੜੇ ਅੰਕ ਦੇ ਉੱਤੇ ਮਾਲਾ ਲਿਖੀ ਹੈ, ਕਿਹੜੇ ਅੰਕ ਤੇ ਮੱਥੇ ਤੇ ਤਿਲਕ ਲਾਉਣਾ ਲਿਖਿਆ ਹੈ। ਹੋ ਸਕਦਾ ਅਸੀਂ ਨਾ ਪੜ੍ਹੀ ਹੋਵੇ ਉਹ ਬਾਣੀ।